ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਪੱਟੀ, ਦੁੱਬਲੀ, ਬਰਵਾਲਾ, ਚੀਮਾ, ਬਿਲਕੁਲ ਇੱਥੇ ਫਾਰਮ ਤੇ ਪਹੁੰਚ ਕਰਨ ਲਈ ਤੁਸੀਂ ਇਹਨਾਂ ਪਿੰਡਾਂ ਤੋਂ ਤੁਸੀਂ ਪਹੁੰਚ ਕਰ ਸਕਦੇ ਜੋ। ਤੇ ਫੋਨ ਨੰਬਰ ਆਪਣਾ 9906388025, 9906382025। ਤੇ ਆਪਣੇ ਚੈਨਲ ਵੱਲੋਂ ਇੱਕ ਹਦਾਇਤ ਆ ਕਿ ਜਿਹੜਾ ਸੂਇਆ ਸਵਾਇਆ ਪਸ਼ੂ ਆ, ਉਹਨੂੰ ਦੋ ਟਾਈਮ ਜਿਹੜਾ ਚੁਆਈ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਜਿਹੜਾ ਟਿੱਪ ਕੇ ਲੈ ਕੇ ਜਾਇਆ ਕਰੋ। ਤੇ ਅੱਜ ਤੁਹਾਨੂੰ ਜਿਹੜਾ ਇੱਕ ਸਪੈਸ਼ਲ ਜਿਹਾ ਪੀਸ ਆ, ਬਿਲਕੁਲ ਛੋਟੇ ਭਾਅ ਦੇ ਵਿੱਚ ਘਰ ਦੇ ਗੁਜ਼ਾਰੇ ਲਈ ਇੱਕ ਤੁਹਾਨੂੰ ਜਿਹੜੀ ਨੀਲੀ ਦੀ ਮੱਝ, ਬਿਲਕੁਲ ਅੱਖ ਉੱਖ ਜਿਹੜੀ ਨੀਲੀ ਆ, ਮੱਥੇ 'ਚ ਬੱਲ ਆ, ਜ਼ਬਾਨ ਜ਼ਬੂਨ ਪੂਰੀ ਗੁਲਾਬੀ ਆ ਤੇ ਵੰਡ ਸਪੇਸ ਵੀ ਥਣਾਂ ਦੀ ਸੋਹਣੀ। ਨਿੱਕੀਆਂ ਨਿੱਕੀਆਂ ਗੱਲਾਂ ਜਿੰਨੀਆਂ ਵੀ ਹੈਗੀਆਂ ਇਹਦੀਆਂ ਬਰੀਕੀਆਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਾਂ ਹੀਰੇ ਵੀਰ, ਇੱਕ ਵਾਰੀ ਇਹਨੂੰ ਜ਼ਰੂਰ ਖੋਲੀਏ। ਬਿਲਕੁਲ ਆਪਾਂ ਦਿਖਾ ਦਿੰਨੇ ਤੁਹਾਨੂੰ। ਗੱਲ ਕਰੀਏ ਇਹਦੇ ਫੇਸ ਕੁਆਲਿਟੀ ਦੀ, ਸਿੰਗੀ ਬਹੁਤ ਸੋਹਣੀ, ਛੋਟੀ ਸਿੰਗੀ ਆ, ਦੂਜੇ ਸੂਏ ਦੇ ਵਿੱਚ ਆ ਤੇ ਅੱਖ ਉੱਖ ਪੂਰੀ ਨੀਲੀ ਆ, ਬਹੁਤ ਸੋਹਣੀ। ਤੇ ਜਿਹੜਾ ਕੱਦ ਆ ਬਿਲਕੁਲ ਮੀਡੀਅਮ ਇਹਦੀ ਹਾਈਟ ਆ। ਤੇ ਵੰਡ ਸਪੇਸ ਥਣਾਂ ਦੀ ਗੱਲ ਕਰੀਏ ਤੇ ਲੇਵਾ ਵੱਡੀਆਂ ਮੱਝਾਂ ਵਾਲਾ ਆ, ਚੈੱਕ ਕਰੋ, ਬਹੁਤ ਸੋਹਣਾ ਥਣ ਭਾਂਡਾ ਇਹਦਾ ਜਿਹੜਾ ਬਿਲਕੁਲ। ਹੀਰੇ ਵੀਰ, ਡੱਕਿਓ ਇਹਨੂੰ 2 ਮਿੰਟ। ਆ ਚੈੱਕ ਕਰੋ, ਵੰਡ ਸਪੇਸ ਥਣਾਂ ਦੀ ਬਹੁਤ ਦੂਰੀ ਤੇ ਲੱਗੀ ਆ, ਵੱਡੀਆਂ ਮੱਝਾਂ ਵਾਂਗੂ। ਜਿਵੇਂ ਆਪਾਂ ਗੱਲ ਕਰੀਏ ਕੋਈ 2 ਲੱਖ ਲਾ ਕੇ ਵੀ ਲਿਆਉਂਦਾ ਤਾਂ ਇੰਨੀ ਵੰਡ ਸਪੇਸ ਜਿਹੜੀ ਨਹੀਂ ਮਿਲਦੀ। ਆ ਦੇਖੋ ਜੀ, ਬਹੁਤ ਜ਼ਿਆਦੀ ਦੂਰੀ ਤੇ ਬਿਲਕੁਲ ਪੋਰੀਆਂ ਵਰਗੇ, ਅਰਲੀਆਂ ਵਰਗੇ ਥਣ, ਦੋਵਾਂ ਪਾਸਿਆਂ ਤੋਂ ਜਿਹੜਾ ਵੰਡ ਸਪੇਸ ਆ ਇੱਕੋ ਜਿਹਾ ਬਿਲਕੁਲ। ਜਿਹੜੀਆਂ ਦੁੱਧ ਵਾਲੀਆਂ ਵੇਨਸ ਆ, ਉਹ ਵੀ ਉੱਭਰ ਕੇ ਜਿਹੜੀਆਂ ਬਾਹਰ ਆਉਣ ਡਈਆਂ। ਤੇ ਆਪਾਂ ਤੁਹਾਨੂੰ ਅੱਗੇ ਤੋਂ ਵੀ ਜਿਹੜਾ ਹਵਾਨਾ ਬਿਲਕੁਲ ਦਿਖਾਉਣੇ ਆ, ਝਾਤ ਮਰਾਉਣੇ ਆ। ਚੁਆਈ ਬਹੁਤ ਵਧੀਆ ਤੇ ਬਿਲਕੁਲ ਜਿਹੜੀ ਮਾਰਕਿੰਗ ਆ ਪਿਛਲੇ ਪੈਰਾਂ 'ਚ ਹਲਕੀ ਤੇ ਮੱਥੇ 'ਚ ਬੱਲ ਆ ਗਿਆ ਤੇ ਅੱਖਾਂ 'ਚ ਜਵਾਬ ਆ ਗਿਆ। ਤੇ ਗੱਲ ਕਰੀਏ ਇਹਦੇ ਕੱਦ ਕਾਠ ਦੀ, ਮੀਡੀਅਮ ਹਾਈਟ ਆ। ਤੇ ਬਿਲਕੁਲ ਚਮੜੀ ਦੀ ਗੱਲ ਕਰੀਏ, ਬਿਲਕੁਲ ਦੁੱਧ ਵਾਲੀ ਕੁਆਲਿਟੀ ਆ, ਬਿਲਕੁਲ ਪਤਲੀ ਚਮੜੀ ਦੀ ਆ। ਪਰ ਚਲੋ ਆਪਾਂ ਜਿਹੜੇ ਸੱਜਣ ਨੇ ਵੇਚੀ ਆ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ, ਪਰ ਜਿੱਡੀ ਕੁ ਇਹਦੇ 'ਚ ਕੁਆਲਿਟੀ ਸੀ, ਸਾਂਭੀ ਨਹੀਂ ਵੀਰ ਨੇ। ਬਿਲਕੁਲ ਸਾਂਭ ਸੰਭਾਲ ਵਾਲੇ ਘਰ ਤੋਂ ਬਿਲਕੁਲ ਨਹੀਂ ਆਈ। ਤੇ ਜਿੰਨਾ ਕੁ ਆਪਾਂ ਇਹਨੂੰ ਪਾਵਾਂਗੇ, ਹੁਣ ਚੋਲਾਂਗੇ, ਰੇਟ ਇਹਦਾ ਬਿਲਕੁਲ ਜਿਹੜਾ ਜਾਇਜ਼ ਰਹੂਗਾ। ਇਸ ਟਾਈਮ ਜਿਹੜਾ ਇਹਦੇ ਥੱਲੇ ਦੋਨਾਂ ਟਾਈਮਾਂ ਦਾ 7 ਕਿਲੋ ਦੁੱਧ ਆ ਤੇ ਮਗਰ ਜਿਹੜੀ ਫੀਮੇਲ ਕਾਫ ਆ ਗਈ ਆ, ਕੋਈ ਮਹੀਨੇ 35 ਦਿਨ ਦੀ ਜਿਹੜੀ ਇਹ ਸੂਈ ਹੋਊਗੀ। ਪਿੱਛੇ ਜਿਹੜੀ ਇਹ ਕੱਟੀ ਆ ਗਈ ਆ ਤੇ ਬੱਚਾ ਵੀ ਚਲੋ ਸੋਹਣਾ ਵਾ।
ਬਾਕੀ ਜਦੋਂ ਦੀ ਸਵੇਰ ਦੀ ਆਈ ਹੋਈ ਆ, ਮਤਲਬ ਪੱਠੇ ਖਾਣੋਂ ਨਹੀਂ ਹਟੀ।
ਬਿਲਕੁਲ, ਜਦੋਂ ਦੀ ਵੀ ਆਈ ਆਪਣੇ ਕੋਲੇ, ਆਪਾਂ ਗੱਲ ਕਰੀਏ ਇਹਦੀ ਸਵੇਰ ਦੀ, ਤਾਂ ਮੇਰੇ ਕੋਲ ਇਹਨੇ ਮੂੰਹ ਨਹੀਂ ਜਿਹੜਾ ਖੁਰਲੀ ਚੋਂ ਪੱਟਿਆ ਕਰਮਾਂ ਵਾਲੀ। ਹੋਰ ਸ਼ਾਮ ਤੱਕ ਜਿਹੜਾ ਇਹਦਾ ਚਿਹਰਾ ਬਦਲੂਗਾ।
ਮਤਲਬ ਆਪਣੇ ਕੋਲ 2-4 ਦਿਨ ਰਹਿ ਗਈ, ਦੁੱਧ 10 ਕਿਲੋ ਕਰ ਜੂਗੀ ਆਰਾਮ ਨਾਲ।
ਕਰ ਜੂਗੀ ਆਰਾਮ ਨਾਲ ਹੀਰੇ ਵੀਰ ਜੀ, ਜਿੰਨਾ ਕੁ ਆਪਾਂ ਭਾਅ ਰੱਖਣ ਲੱਗੇ ਆ, ਜਿਹੜੀ ਮਾਰਕੀਟ ਦੇ ਹਿਸਾਬ ਨਾਲ ਗੱਲ ਕਰੀਏ, ਤੋਕੜਾਂ ਵਾਲਾ ਭਾਅ ਰਹੂਗਾ ਇਹਦਾ।
ਤੋਕੜਾਂ ਵਾਲਾ ਹੀ ਆ।
ਤੇ ਆਉਨੇ ਆ ਤੇ ਜਿਹੜੀ ਆ ਸਿੰਗੀ ਆ, ਇਹ ਵੀ ਤੁਸੀਂ ਚੈੱਕ ਕਰੋ, ਬਹੁਤ ਸੋਹਣੀ। ਤੇ ਹੀਰੇ ਵੀਰ, ਆਪਾਂ ਲਾਈਏ ਬੱਚਾ ਤੇ ਇੱਕ ਵਾਰੀ ਚੁਆਈ ਜ਼ਰੂਰ ਇਹਦੀ ਕਰਾਈਏ। ਮੇਰੇ ਕੋਲ ਜਿਹੜਾ ਬੱਚਾ ਆਪਾਂ ਲਾ ਦਿੰਦੇ ਆ। ਬਾਕੀ ਗੱਲ ਇਹ ਆ ਵੀ ਜੇ ਆਪਾਂ ਇਹਨੂੰ 2-4 ਕਿਲੋ ਥੰਦਾ ਤੇ ਜਿਹੜਾ ਬਿਲਕੁਲ ਇਹਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਹੋ ਜੇ, ਤਾਂ ਜਿਹੜੀ ਚਮੜੀ ਆ ਉਹ ਕੋਈ ਵੱਡੀ ਗੱਲ ਨਹੀਂ ਹੁੰਦੀ। ਪਸ਼ੂ ਦੇ ਜਿਹੜਾ ਚੰਮ ਲਿਆਉਣਾ, ਉਹ ਤੇ ਆਪਣੀ ਸਾਂਭ ਸੰਭਾਲ ਦੇ ਸਿਰ ਤੇ ਆਉਣਾ। ਫਿਰ ਗੱਲ ਇਹ ਆ ਵੀ ਬਹੁਤ ਠੰਡੀ ਸੀਲ ਆ। ਆਪਾਂ ਚਲੋ ਲੈ ਕੇ ਆਏ ਆ ਤੇ ਹੁਣ ਚਵਾਈ ਜਿਹੜੀ ਉਹ ਵੀ ਨਾਲ ਦੀ ਨਾਲ ਆਪਾਂ ਜਿਹੜੀ ਦਿਖਾ ਦਿੰਦੇ ਆ। ਆਉਂਦਿਆਂ ਹੀ ਮਤਲਬ ਜਿਹੜਾ ਇਹਨੇ ਕੋਈ ਇਹ ਨਹੀਂ ਕਿ ਲੱਤ ਛੱਡ ਕੀਤੀ ਆ, ਬਹੁਤ ਚੰਗੀ ਆ, ਠੰਡੀ ਸੀਲ ਆ। ਬੇਸ਼ੱਕ ਲਾਗੇ ਆਪਾਂ ਦੋ ਜਣੇ ਵੀ ਤੁਰੇ ਫਿਰਦੇ ਆ, ਕੋਈ ਇਹਨੂੰ ਲੱਤ ਛੱਡ ਨਾਲ ਮਤਲਬ ਨਹੀਂ ਆ। ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ ਤੇ ਅੱਗੇ ਜਿਹੜੀ ਇਹ ਲਾਹੇਵੰਦ ਆ, ਕਿਉਂਕਿ ਇਹਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ। ਤਾਂ ਜਿਹੜੀ ਸਾਂਭ ਸੰਭਾਲ ਆ, ਉਹ ਤੇ ਆਮ ਸੱਜਣਾਂ ਨੂੰ ਪਤਾ ਹੀ ਆ ਕਿ ਜੇ ਆਪਾਂ ਕਰਾਂਗੇ ਤਾਂ ਚੋਲਾਂਗੇ। ਆ ਚੈੱਕ ਕਰਵਾ ਦਿੰਦੇ ਤੁਹਾਨੂੰ ਪਸਮਾ ਇਹਦਾ, ਭਰਾ ਜੋ ਵੀ ਆ। ਆ ਦੇਖੋ ਜੀ, ਇੰਨਾ ਕੁ ਜ਼ਿਆਦਾ ਪਸ਼ੂ ਮਤਲਬ ਵੀ ਭੁੱਖਾ ਵਾ ਕਿ ਪੱਠਿਆਂ ਤੋਂ ਮੂੰਹ ਨਹੀਂ ਚੱਕ ਰਹੀ। ਬਿਲਕੁਲ ਜਿਹੜਾ ਪਸਮਾ ਵਾ ਉਹ ਆ ਗਿਆ ਵਾ। ਤੇ ਹੀਰ ਵੀਰ, ਬੱਚਾ ਆਪਾਂ ਬੰਨੀਏ ਤੇ ਆਪਾਂ ਇਹਦੀ ਚੁਆਈ ਜਿਹੜੀ ਨਾਲ ਦੀ ਨਾਲ ਜ਼ਰੂਰ ਦਿਖਾਉਨੇ ਆ। ਆ ਚੈੱਕ ਕਰੋ, ਬਹੁਤ ਸੋਹਣੀ ਵੰਡ ਸਪੇਸ ਆ ਥਣਾਂ ਦੀ, ਕਰਮਾਂ ਵਾਲੀ, ਲੇਵਾ ਬਹੁਤ ਵਧੀਆ।
ਚਵਾ ਪਸਮਾ ਬਹੁਤ ਸੋਹਣਾ ਵਾ, ਗੁੱਠੇ ਗੁੱਠੇ ਜਿੱਡੀ ਧਾਰ ਇਹਦੀ।
ਮਾੜੀ ਮੱਝ ਨਾਲ ਲੈ ਲਓ ਸਾਰੀ। ਠੀਕ ਹੈ ਜੀ, ਬਾਕੀ ਚੁਆਈ ਹੋ ਗਈ ਆ। ਦੁੱਧ ਇਹਦੇ ਥੱਲੇ ਕਰੀਬ 7 ਕਿਲੋ ਹੋਊਗਾ, ਕੋਈ 8-9 ਕਿਲੋ ਤੇ ਨਾਰਮਲ ਚੱਲੂਗੀ ਤੇ ਘਰ ਦੇ ਗੁਜ਼ਾਰੇ ਲਈ ਬਹੁਤ ਵਧੀਆ। ਸਭ ਤੋਂ ਚੰਗੀ ਚੀਜ਼ ਆ ਵੀ ਠੰਡੀ ਸੀਲ ਆ। ਜਿਵੇਂ ਭੈਣਾਂ ਨੇ, ਕੋਈ ਛੋਟੇ ਬੱਚਿਆਂ ਨੇ ਜਾਂ ਬਜ਼ੁਰਗਾਂ ਨੇ ਚੁਆਈ ਕਰਨੀ ਹੁੰਦੀ, ਘਰ ਦੇ ਗੁਜ਼ਾਰੇ ਲਈ ਬਿਲਕੁਲ ਨਾਰਮਲ ਰੇਟ ਰਹੂਗਾ ਇਹਦਾ। ਰੇਟ ਇਹਦਾ 55,500, ਉਹਦੇ ਚੋਂ ਮਾਣ ਤਾਣ ਕੀਤਾ ਜਾਊਗਾ। ਤੇ ਫੋਨ ਨੰਬਰ ਆਪਣਾ 9906382025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।